ਤਾਰਨ ਪੁਲਿਸ ਅਤੇ ਲੁੱਟਣ-ਖੋਹਾਂ ਕਰਨ ਵਾਲੇ ਬਦਮਾਸ਼ਾਂ ਵਿੱਚ ਹੋਇਆ ਇਨਕਾਊਂਟਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਰਹੇ ਕਾਰ ਸਵਾਰ ਲੁਟੇਰਿਆਂ ਨੇ ਪੁਲਿਸ ਤੇ ਚਲਾਈ ਗੋਲੀ ਪੁਲਿਸ ਦੇ ਜਵਾਨ ਦੀ ਪੱਗ ਵਿੱਚੋਂ ਨਿਕਲੀ ਗੋਲੀ ਵਾਰ-ਵਾਰ ਬੱਸਿਆ ਪੁਲਿਸ ਕਰਮਚਾਰੀ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕਰਨ ਤੇ ਬਦਮਾਸ਼ ਅੰਗਰੇਜ਼ ਸਿੰਘ ਦੀ ਲੱਤ ਵਿੱਚ ਲੱਗੀ ਗੋਲੀ ਕੀ ਮਾਮਲਾ ਹੈ ਅੱਜ ਜੋਨੇਕੇ ਪੰਪ ਹਰੀਕੇ ਇੱਕ ਐਸਐਚਓ ਹਰੀਕੇ ਨੂੰ ਇਨਫਾਰਮੇਸ਼ਨ ਮਿਲੀ ਸੀਗੀ ਕਿ ਆਲਟੋ ਸਵਾਰ ਦੇ ਵਿੱਚ ਦੋ ਮੁੰਡੇ ਜਿਹੜੇ ਸਵਾਰ ਨੇ ਉਹਨਾਂ ਨੇ ਬੰਦੇ ਕੋਲੋਂ 10000 ਰੁਪਏ ਤੇ ਉਹਦੀ ਆਲਟੋ ਗੱਡੀ ਦੀ ਚਾਬੀ ਜਿਹੜੀ ਉਹ ਖੋ ਕੇ ਭੱਜੇ ਆ ਉਥੇ ਮੌਕੇ ਤੇ ਇਨਫਾਰਮੇਸ਼ਨ ਮਿਲਦਈ ਐ ਐਸਐਚਓ ਹਰੀਕੇ ਨੇ ਦੋਸ਼ਿਆਂ ਦਾ ਪਿੱਛਾ ਕੀਤਾ ਤੇ ਉਹ ਤੋਂ ਬਚਦੇ ਹੋਏ ਇਹਨਾਂ ਨੇ ਗੱਡੀ ਜਿਹੜੀ ਆ ਪੱਟੀ ਵੱਲ ਨੂੰ ਆਪਣੀ ਮੋੜ ਲਈ ਸੀਗੀ ਨਾਲ ਹੀ ਅੱਗੇ ਆਪਣੇ ਐਸਐਚਓ ਸਦਰਪੱਟੀ ਗੁਰਚਰਨ ਸਿੰਘ ਇਹਨਾਂ ਨੂੰ ਐਸਐਚਓ ਨੇ ਇਨਫੋਰਮ ਕੀਤਾ ਅੱਜ ਜਦੋਂ ਗੱਡੀ ਦਾ ਪੁਲਿਸ ਪਿੱਛਾ ਕਰ ਰਹੀ ਸੀਗੀ ਤੇ ਉਹ ਇੱਥੇ ਆਪਣੇ ਬਾਗ ਲੱਗ ਗਿਆ ਕਿ ਕੱਚੀ ਪਟੜੀ ਤੇ ਨਾਲ ਗੱਡੀ ਧਾਰ ਲਈ ਤੇ ਗੱਡੀ ਤੋਂ ਗੱਡੀ ਰੋਕ ਕੇ ਪੁਲਿਸ ਜਦੋਂ ਮਗਰੀ ਨਾਲੇ ਵੱਜੀ ਹੈ ਤੇ ਇਹ ਬਾਗ ਦੇ ਵਿੱਚ ਦੋਵੇਂ ਜਣੇ ਵੜ ਗਏ ਆ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਜੱਪਾ ਪਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਦੋਸ਼ੀ ਜਿਹੜਾ ਕਿ ਅੰਗਰੇਜ਼ ਸਿੰਘ ਇੰਨੇ ਪੁਲਿਸ ਦਾ ਜਿਹੜਾ ਪੀਐਚ ਦਾ ਜਵਾਨ ਸੀਗਾ ਉਹਦੇ ਉਹਦੇ ਫਾਇਰ ਉਹਦੇ ਵੱਲ ਸਿੱਧਾ ਫਾਇਰ ਕੀਤਾ ਜਿਹੜਾ ਕਿ ਉਹਦੀ ਭਗਤੇ ਲੱਗ ਕੇ ਉਹਦਾ ਬਚਾਅ ਹੋ ਗਿਆ ਤੇ ਉਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤੇ ਜਿਹੜਾ ਅੰਗਰੇਜ਼ ਸਿੰਘ ਸੀਗਾ ਇਹਦੀ ਲੱਤ ਤੇ ਵਿੱਚ ਗੋਲੀ ਵੱਜੀ ਤੇ ਇਹਨੂੰ ਕਾਬੂ ਕੀਤਾ ਗਿਆ ਮੌਕੇ ਤੇ ਤੇ ਇਹਦੇ ਕੋਲੋਂ ਜਿਹੜਾ ਹਥਿਆਰ ਸੀ 32 ਬੋਰ ਦਾ ਉਹ ਬਰਾਮਦ ਹੋਇਆ ਦੂਜਾ ਦੋਸ਼ੀ ਜਿਹੜਾ ਸੀਗਾ ਗੁਰਬੇਸ ਸਿੰਘ ਉਹ ਤੁਸੀਂ ਜਿਵੇਂ ਇੱਥੇ ਮੌਕੇ ਦੇ ਵੇਖਿਆ ਕਾਫੀ ਵੱਡਾ ਬਾਗ ਹੈ ਤੇ ਡਰਕਟ ਜਿਹੜੇ ਜੰਗਲ ਜੰਗਲ ਇਹਦਾ ਆੜ ਲੈਂਦੇ ਹੋਏ ਮੌਕੇ ਤੋਂ ਵੱਜਨ ਚ ਫਰਾਰ ਹੋ ਗਿਆ ਸਰ ਕੋਈ ਪਰਚੇ ਜਿਹੜੇ ਕੋਈ ਦਰਜੇ ਗਏ ਨੇ ਇਹਨਾਂ ਤੇ ਪਹਿਲਾਂ ਇਹਨਾਂ ਤੇ 5 ਮੁਕਦਮੇ ਆਲਰੇਡੀ ਆਰਮਡ ਲੂਟ ਤੇ ਰੋਬਰੀ ਦੇ ਦਰਜ ਨੇ ਤੇ ਇਹ ਜੇਲਸ ਵੀ ਲੈ ਕੇ ਆਏ ਨੇ ਇਸ ਤੋਂ ਬਾਅਦ ਇੱਕ 80/24 ਮਕਦਮਾ ਸੀਗਾ ਜਿਹੜਾ ਕਿ ਇਹਨਾਂ ਦੇ ਜਿਹਦੇ ਵਿੱਚ ਉਡਿੰਦੇ ਸੀਗੇ ਤੇ ਅੱਜ ਵੀ ਜਦੋਂ ਇਹ ਵਾਰਦਾਤ ਕਰਕੇ ਅੱਜ ਇੱਕ ਵਾਰਦਾਤ ਕਰਕੇ ਬੱਜੀ ਸੀਗੀ ਉਹਦੇ ਵਿੱਚ ਵੀ ਇਹ ਪੁਲਿਸ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਕਿ ਕਾਬੂ ਕੀਤਾ ਗਿਆ ਸਰ ਕੋਈ ਗੈਂਗ ਨਾਲ ਰਿਲੇਟਡ ਆ ਦੇਖੋ ਹੁਣੇ ਬਿਲਕੁਲ ਅਸੀਂ मौके ਤੇ ਪਹੁੰਚੇ ਹੀ ਹੈ ਇਹ ਦੋਵੇਂ ਬੰਦੇ ਦੇ ਕਾਮਨ ਹੀ ਪਰਚੇ ਸੀਗੇ ਤੇ ਇਹਨਾਂ ਨਾਲ ਹੋਰ ਕਿਹੜੇ-ਕਿਹੜੇ ਲੁੱਟਖੋਹਾਂ ਦੀ ਵਾਰਦਾਤ ਵਿੱਚ ਇਨਵੋਲ ਸੀਗੀ ਉਹ ਅੱਗੇ ਦੀ ਤਫ਼ਤੀਸ਼ ਅਸੀਂ ਕਰਦੇ ਨੇ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ